ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰਾਮੂਆਣੇ ਦੇ ਵਿੱਚ। ਰਾਮੂਆਣਾ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ, ਤੇ ਸਮਾਧ ਭਾਈ ਪਿੰਡ ਦਾ ਗਵੰਡੀ ਪਿੰਡ ਆ। ਸਮਾਧ ਭਾਈ ਤੋਂ ਆਪਾਂ ਆਉਣੇ ਜਿਹੜਾ ਮਿੱਤਰੋ ਬੁਰਜ ਕਿਹੜਾ ਸੀਗਾ ਪਿੰਡ?
ਗੰਜੀ ਗੁਲਾਬ ਸਿੰਘ।
ਗੱਜੀ ਗੁਲਾਬ ਸਿੰਘ ਵਾਲਾ। ਗੱਜੀ ਗੁਲਾਬ ਸਿੰਘ ਵਾਲੇ ਤੋਂ ਡੇਢ ਕੁ ਕਿਲੋਮੀਟਰ ਦੋ ਦੀ ਦੂਰੀ ਤੈਅ ਕਰਦੇ ਪਿੰਡ ਆ ਜਾਂਦਾ ਰਾਮੂਆਣਾ ਮਿੱਤਰੋ। ਤੇ ਰਾਮੂਆਣੇ ਪਿੰਡ ਦੇ ਵਿੱਚ ਜਿਸ ਭਰਾ ਦੇ ਕੋਲੇ ਮੈਂ ਮੌਜੂਦ ਆ ਮਿੱਤਰੋ, ਇਸ ਭਰਾ ਨੂੰ ਵੀ ਸ਼ੌਂਕ ਚੰਗੇ ਜਾਨਵਰਾਂ ਦਾ, ਟੌਪ ਦੀ ਮਈਆਂ ਦਾ ਸ਼ੌਂਕ ਆ ਬਾਈ ਦੇ ਕੋਲੇ ਵੀ। ਅਠਾਰਾਂ ਅਠਾਰਾਂ ਵੀਹ ਵੀਹ ਕਿਲੋ ਵਾਲੀਆਂ ਮਈਆਂ ਆਮ ਘਰੇ ਰੱਖੀਆਂ ਹੋਈਆਂ ਬਾਈ ਦੇ। ਤੇ ਅੱਜ ਉਹਨਾਂ ਝੋਟੀਆਂ ਦੇ ਵਿੱਚੋਂ ਇੱਕ ਚੰਗੇ ਦੁੱਧ ਤੇ ਚੱਲਦੀ ਬੂਰੀ ਦਾ ਨਗੀਨਾ ਵਿਖਾਉਣਾ ਤੁਹਾਨੂੰ ਮਿੱਤਰੋ। ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਵਧੀਆ ਵੀਰੇ, ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਸਿਹਤਾਂ ਪਰਿਵਾਰ ਠੀਕ ਠਾਕ ਹੈ? ਠੀਕ ਹੈ ਬਾਈ, ਠੀਕ ਹੈ। ਅੱਛਾ ਵੱਡੇ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਆਪਣਾ।
ਨਾਮ ਮੇਰਾ ਬਾਈ ਜਸਵੀਰ ਸਿੰਘ, ਪਿੰਡ ਰਾਮੂ ਵਾਲਾ, ਜ਼ਿਲ੍ਹਾ ਬਠਿੰਡਾ।
ਜਸਵੀਰ ਸਿੰਘ ਜੀ, ਠੀਕ ਹੈ ਵੀਰੇ।
ਨਾਲ ਦੇ ਪਿੰਡ ਆਪਣੇ ਥਰਾਜ ਆ ਗਿਆ, ਭੋਡੀਪੁਰ ਆ ਗਿਆ, ਸਮਾਧ ਆ ਗਿਆ, ਗੰਜੀ ਗੁਲਾਬ ਸਿੰਘ।
ਇਹ ਮੇਰਾ ਬਠਿੰਡੇ ਜ਼ਿਲ੍ਹੇ ਦਾ ਆਖਰੀ ਪਿੰਡ ਹੀ ਆ ਗਿਆ ਨਾ, ਇਹ ਤੋਂ ਬਾਅਦ ਸ਼ੁਰੂ ਹੋ ਜਾਣਾ ਹਾਂ ਮੋਗੇ ਦਾ ਸਮਾਧ ਭਾਈ ਆ ਜਾਂਦਾ ਹਨਾ।
ਹਾਂਜੀ, ਆਖਰੀ ਪਿੰਡ, ਆਖਰੀ ਪਿੰਡ ਆ ਗਿਆ। ਹਾਂਜੀ ਵੀਰੇ। ਹਾਂਜੀ ਹਾਂ ਵੀਰੇ।
ਹੂੰ ਅੱਛਾ ਵੀਰੇ, ਆਪਾਂ ਝੋਟੀ ਵੇਚਣੀ ਹੈ ਜਿਹੜੀ, ਇਹ ਕਿੰਨਵਾਂ ਸੂਆ ਸੂਈ ਹੈ ਬਾਈ?
ਹਾਂਜੀ, ਇਹ ਤੀਜਾ ਸੂਈ ਆ ਬਈ ਰਹਿ ਨਾਲ।
ਤੀਜਾ ਸੂਆ ਸੂਈ ਹੈ ਐਤਕੀ ਹੈ।
ਕਹਿਣ ਨੂੰ ਐਵੇਂ ਦੂਜਾ ਕਹੀ ਜਾ, ਤੀਜਾ ਸਹੀ ਸੂਈ ਆ।
ਸਹੀ ਹੈ ਯਾਰ ਬਾਈ, ਜਿਹੜੀ ਚੀਜ਼ ਸੱਚਾਈ ਤਾਂ ਸੱਚਾਈ ਹੈ ਯਾਰ ਹਨਾ।
ਹਾਂਜੀ ਹਾਂ ਵੀਰੇ।
ਵੇਖਣ ਨੂੰ ਅਗਲਾ ਦੂਜਾ ਵੀ ਕਹਦੇ, ਕਿਸੇ ਨੇ ਨਹੀਂ ਕਹਿਣਾ ਹਨਾ।
ਹਾਂ ਬਈ
ਤੇ ਅੱਛਾ ਵੀਰੇ, ਕਿੰਨੇ ਦੁੱਧ ਤੇ ਚੱਲਦੀ ਹੁਣ, ਕਿੰਨੇ ਦਿਨਾਂ ਦੇ?
ਵੀਰੇ, ਪੱਚੀ ਤਰੀਕ ਨੂੰ ਸ਼ਾਮ ਨੂੰ ਸੂਈ ਆ, ਹੁਣ ਤੇਰਾਂ ਕਿਲੋ ਬੋਲਾ ਹੋਊ, ਬਾਰਾਂ ਮੰਨ ਕੇ ਕੋਈ ਮਰਜ਼ੀ ਭਰਾ ਸੌਦਾ ਕਰ ਲੇ।
ਅੱਛਾ, ਕਿਆ ਬਾਤ ਆ ਬਾਈ। ਦੁੱਧ ਕਿੰਨਾ ਦੇ ਦਿੰਦੀ ਪੀਕ ਲੈਵਲ ਵੀਰੇ?
ਦੁੱਧ ਵੀਰੇ ਪੰਦਰਾਂ ਕਿਲੋ ਪਿਛਲੇ ਸੂਏ ਦਿੱਤਾ ਇਹਨੇ।
ਨਹੀਂ ਹੈ ਐਤਕੀ ਸੋਲਾਂ ਸਤਾਰਾਂ ਦਾ ਦੇ ਜੋ ਬਾਈ ਟੋਲ।
ਹਾਂਜੀ ਵੀਰੇ, ਸੋਲਾਂ ਚ ਵੀਰੇ ਖੁੱਲਾ, ਲੀਟਰਾਂ ਵਾਲਾ ਭਲਾ ਕੋਈ ਅਠਾਰਾਂ ਕਹਿ ਦੇ, ਪਰ ਸੋਲਾਂ ਦਾ ਗਾਰੰਟੀ ਆ ਆਪਣੀ।
ਹੂੰ ਬਾਈ ਠੀਕ ਆ ਵੀਰੇ। ਮਗਰ ਕੱਟਾ ਆ ਗਿਆ ਵੀਰੇ।
ਕੱਟਾ ਵੀਰੇ ਕੱਟਾ,
ਠੀਕ ਆ ਵੀਰੇ। ਝੋਟੀ ਥੱਲੋਂ ਥੱਲੋਂ ਬੜੀ ਖਬਰਦਾਰ ਆ ਯਾਰ ਹਨਾ।
ਬਹੁਤ ਚੰਗੀ ਆ ਵੀਰੇ,
ਹੂੰ ਕਰਮਾਂ ਵਾਲੀ ਲੈਣੇ ਆ।
ਗਾਈਆਂ ਵਰਗੀ ਚੁਆਈ ਆ ਪੋਲੀ।
ਹਾਂ ਠੀਕ ਆ ਵੀਰੇ। ਲੇਵਾ ਲੂਵਾ ਵੇ ਕਿੱਡਾ ਚੌੜਾ ਚੂੜਾ ਲੱਗਾ ਹਨਾ ਬਾਈ।
ਹਾਂਜੀ ਵੀਰੇ,
ਹੂੰ ਅੱਛਾ ਵੀਰੇ, ਚੋਣ ਚਾਣ ਓਕੇ ਜਾਵਾਂ?
ਇੱਕ ਨੰਬਰ ਵੀਰੇ, ਚੋਣ ਚ ਬਾਅਦ ਤਾਂ ਗਾਰੰਟੀ ਆ।
ਠੀਕ ਹੈ, ਠੀਕ ਆ ਬਾਈ, ਠੀਕ ਆ ਵੀਰੇ। ਅੱਛਾ ਵੀਰੇ, ਜੇ ਕੋਈ ਹੁਣ ਆਪਾਂ ਲੈ ਲਊਗਾ, ਕੀ ਰੇਟ ਰੱਖਾਂਗੇ ਵੀਰੇ ਆਪਾਂ ਇਹਦਾ?
ਰੇਟ ਵੀਰੇ ਆਪਣਾ ਇੱਕ ਪਚਾਸੀ ਇਹਦਾ,
ਇੱਕ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਆ, ਮਾਨਤਾਨ ਹੋ ਜੂ ਵਿੱਚੋਂ।
ਮਾਨ ਤਾਨ ਕਰ ਦਾਂਗੇ ਵੀਰੇ।
ਠੀਕ ਆ ਵੀਰੇ, ਠੀਕ ਆ। ਲੈ ਵੀ ਮਿੱਤਰੋ, ਬੂਰੀ ਝੋਟੀ ਆ ਤੇ ਬੂਰਾ ਹੀ ਮਗਰ ਕੱਟਾ ਵਾ ਕਰਮ ਵਾਲੀ ਦੇ। ਪਹਿਲੇ ਸੂਏ ਪੰਦਰਾਂ ਕਿਲੋ ਦੁੱਧ, ਸੌਰੀ ਦੂਜੇ ਸੂਏ ਪੰਦਰਾਂ ਕਿਲੋ ਦੁੱਧ ਦੇਗੀ ਸੀ। ਤੀਜਾ ਸੂਆ ਇਹ ਸੂਈ ਆ, ਪੱਚੀ ਤਰੀਕ ਨੂੰ ਸੂਈ ਆ। ਬਾਰਾਂ ਤੇਰਾਂ ਕਿਲੋ ਬੌਲਾ ਲਾ ਲਿਓ, ਦੁੱਧ ਲਾ ਲਿਓ। ਇਸ ਟਾਈਮ ਖੁੱਲਾ ਡੁੱਲਾ ਇਹਦੇ ਕਰਮ ਵਾਲੀ ਦੇ ਥੱਲੇ ਤਿਆਰ ਆ, ਹਾਜ਼ਰ ਨਾਜ਼ਰ ਆ ਇਸ ਟਾਈਮ। ਰੇਟ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਵਾ, ਵਿੱਚੋਂ ਮਾਨਤਨ ਹੋ ਜੂ। ਨੰਬਰ ਦੱਸੀ ਕਰਾ ਦੇ ਵੀਰੇ
ਨੰਬਰ ਬਈ ਅਠਾਨਵੇਂ ਇੱਕ ਸਤਵੰਜਾ ਛਿਆਨਵੇਂ ਚਾਰ ਇਕੱਤੀ, ਅਠਾਨਵੇਂ ਇੱਕ ਸਤਵੰਜਾ ਛਿਆਨਵੇਂ ਚਾਰ ਇਕੱਤੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ। ਕੈਂਪ ਪਿੰਡ ਰਾਮੂਆਣਾ, ਜ਼ਿਲ੍ਹਾ ਮੋਗਾ, ਉਹ ਸੌਰੀ ਬਠਿੰਡਾ।